ਪੰਜਾਬ ਵਿੱਚ ਹੀ ਨਹੀਂ ਸਗੋਂ ਦੇਸ਼ ਵਿਦੇਸ਼ ਵਿੱਚ ਆਪਣੀ ਗਾਇਕੀ ਦਾ ਲੋਹਾ ਮਨਵਾ ਰਹੇ ਪ੍ਰਸਿੱਧ ਪੰਜਾਬੀ ਗਾਇਕ ਸਤਿੰਦਰ ਸਰਤਾਜ ਇਨ੍ਹੀਂ ਦਿਨੀਂ ਯੂਕੇ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਸ਼ੋਅ ਕਰ ਰਹੇ ਨੇ, ਜਿਸ ਦੇ ਚੱਲਦਿਆਂ ਸਤਿੰਦਰ ਸਰਤਾਜ ਨੇ ਲੰਡਨ ਦੇ ਵੈਂਬਲੇ ਹਾਲ ਵਿਖੇ ਆਪਣੇ ਗੀਤਾਂ ਰਾਹੀਂ ਸਮੂਹ ਦਰਸ਼ਕਾਂ ਦਾ ਖੂਬ ਮਨੋਰੰਜਨ ਕੀਤਾ। ਇਸ ਦੌਰਾਨ ਯੂਕੇ ਦੀ ਧਰਤੀ ਤੇ ਬੈਠੇ ਪੰਜਾਬੀਆਂ ਨੇ ਸਤਿੰਦਰ ਸਰਤਾਜ ਦੇ ਗੀਤਾਂ ਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਜ਼ਿਕਰਯੋਗ ਹੈ ਕਿ ਸਤਿੰਦਰ ਸਰਤਾਜ ਨੇ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ ਜਿੱਥੇ ਮਹਾਰਾਜਾ ਦਲੀਪ ਸਿੰਘ ਜੀ ਨੂੰ ਯਾਦ ਕੀਤਾ, ਉੱਥੇ ਹੀ ਉਹਨਾਂ ਪ੍ਰਸਿੱਧ ਕਵਾਲ ਨੁਸਰਤ ਫਤਿਹ ਅਲੀ ਖਾਨ ਸਾਹਿਬ ਦਾ ਵੀ ਖਾਸ ਜ਼ਿਕਰ ਕੀਤਾ। ਇਸ ਸ਼ੋਅ ਦੌਰਾਨ ਹਾਲ 'ਚ ਬੈਠੇ ਪੰਜਾਬੀਆਂ ਦਾ ਠਾਠਾ ਮਾਰਦਾ ਇਕੱਠ ਸਤਿੰਦਰ ਸਰਤਾਜ ਦੇ ਗੀਤਾਂ ਤੇ ਥਿਰਕ ਥਿਰਕ ਕੇ ਆਪਣੀ ਖੁਸ਼ੀ ਨੂੰ ਚਾਰ ਚੰਨ ਲਗਾ ਰਿਹਾ ਸੀ। ਆਓ ਦੇਖਦੇ ਹਾਂ ਇਸ ਸ਼ੋਅ ਦੀਆਂ ਕੁਝ ਝਲਕੀਆਂ।
ਚਾਂਦਣੀ ਨੇ ਪੁੰਨਿਆ ਤੇ ਜਲਸਾ ਲਗਾਇਆ, ਸੱਦਾ ਝੀਲ ਨੂੰ ਵੀ ਆਇਆ, ਚੰਦ ਮੁੱਖ ਮਹਿਮਾਨ ਸੀ। ਰਿਸ਼ਮਾਂ ਨੇ, ਰਿਸ਼ਮਾਂ ਨੇ, ਆ ਰਿਸ਼ਮਾਂ ਨੇ ਲੂਤੀਆ ਦੀ ਪਾਈ ਸੀ ਪੋਸ਼ਾਕ, ਮਾਰੀ ਤਾਰਿਆਂ ਨੂੰ ਖਾ ਕੇ ਉਹ ਤਾਂ ਹੋਰ ਹੀ ਜਹਾਨ। One, two, one, two, three, check. ਤੇਰਾ तो क्या मांगू रे, आ तेरे संग देखने को सवेरा मैं रातें जागूं रे। आ मेरी तू ही ज़मीं आसमां मेरा, तेरी आंखें बनी आईना मेरा, तेरे बिन तो जहां में किसी को मेरा ना मानूं रे। मैं तो रंग गया रंग तेरे बावरे, जाऊं सदके ते हारे मेरे। आ मैं तो रंग गया रंग तेरे, जाऊं सदके ते हारे ਮੇਰੇ। मैं तो झूम झूम के गाऊं रे, झूम झूम के गाऊं रे। ਆ ਮੇਰੇ ਖਾਸ ਨੇ ਯਾਰਾਂ ਨੇ ਜਿਨ੍ਹਾਂ ਦਾ, ਉਹਨਾਂ ਨੂੰ ਸੱਦੇ ਭੇਜਣੇ ਤੇ ਲੈਣੇ ਇਕਰਾਰ ਵੀ। ਉਦੋਂ ਸਾਰੇ ਹੀ ਮੌਜੂਦ ਚਾਹੀਦੇ, ਲਗਾਉਣ ਜਿਹੜੇ ਰੌਣਕਾਂ, ਕਰਾਉਣ ਕੰਮ ਕਾਰ ਵੀ। ਦੇਖ ਚਾਨਣੀ, ਹਾਲੇ ਚਾਨਣੀ, ਹਾਲੇ ਚਾਨਣੀ ਕਨਾਤਾਂ ਰਹਿੰਦੀਆਂ, ਕਿਸੇ ਖਿੱਚੋ ਤਾਣੀ ਚ ਕਿਸੇ ਨੂੰ ਦਿੱਤੀ ਸਾਈ ਨੀ। ਪਈਆਂ ਬਹੁਤ ਨੇ ਤਿਆਰੀਆਂ ਅਜੇ, ਛੋਟਿਆਂ ਦੇ ਸਾਹੇ ਦਿੱਤੀ ਪਾਈ ਨੀ। ਸ਼ਾਦੀਆਂ ਵਿਆਹਾਂ ਵਾਲੇ ਮੌਕਿਆਂ ਦੇ ਉੱਤੇ ਪਤਾ ਲੱਗਦਾ ਨੀ ਸੱਚੀ ਕੰਮ ਕਾਜ ਦਾ। ਨਾਲ ਨਾਲ ਵੰਡਦੇ ਆ ਲੱਡੂ, ਸਪੀਕਰਾਂ ਦੇ ਲਾ ਦੇ ਜ਼ਰਾ ਗਾਣਾ ਸਰਤਾਜ ਦਾ, ਕਿ ਜਿੰਦ ਮਾਹੀ ਜੇ ਚੱਲਿਆ, ਜੇ ਜਿੰਦ।
ਮਾਹੀ ਚੱਲਿਆ ਸਕੂਲ ਪੜਾਉਣ, ਸਕੂਟਰ ਕੱਢ ਲਈ ਓਏ, ਸਕੂਟਰ ਕੱਢ ਲੈ, ਲੱਗੀ ਮੈਂ ਪਾਉਣ। ਜਮਾਤਾਂ ਇਕੱਠੀਆਂ ਹੀ ਨੇ, ਜਮਾਤਾਂ ਇਕੱਠੀਆਂ ਲਗਾ ਕੇ ਆਏ, ਸ਼ਾਮ ਨੂੰ ਸਬਜ਼ੀ ਬਣਾਉਂਦਿਆਂ ਗਾਏ ਓ। ਬਾਗੇ ਵਿੱਚ ਪਿੱਤਲ ਪਿਆ, ਬਾਗੇ ਵਿੱਚ ਪਿੱਤਲ ਪਿਆ, ਮਾਈਏ ਸਾਨੂੰ ਅੱਖ ਮਾਰੀ, ਸਾਡਾ ਹਾਸਾ ਹੀ ਨਿਕਲ ਗਿਆ। ਮਾਈਏ ਸਾਨੂੰ ਅੱਖ ਮਾਰੀ, ਸਾਡਾ ਹਾਸਾ ਹੀ ਨਿਕਲ ਗਿਆ। ਦੀਵਾ ਬਲਦਾ ਬਨੇਰੇ ਤੇ, ਦੀਵਾ ਬਲਦਾ ਬਨੇਰੇ ਤੇ, ਗਲੀ ਗਲੀ ਕਾਤੋਂ ਘੁੰਮਦਾ ਵੇ ਮੈਂ ਆਸ਼ਿਕ ਤੇਰੇ ਤੇ। ਗਲੀ ਗਲੀ ਤੋਂ ਘੁੰਮਦਾ ਵੇ ਮੈਂ ਆਸ਼ਿਕ। ਖੂਬਸੂਰਤੀ ਲੰਡਨ ਚ ਹਾਸੇ ਘੋਲਦੀ। ਦੇਖੋ ਰੂਹਾਂ ਦੀ ਅਨੋਖੀ ਖੂਬਸੂਰਤੀ, ਪੌਣਾਂ ਵਿੱਚ ਹਾਸੇ ਘੋਲਦੀ। ਵੈਸੇ ਹਲਕਾ ਹਲਕਾ ਡਰਦਾ, ਪਰ ਗੱਲ ਕਰਦਾ ਬੜੀ ਕਰਾਰੀ। ਲਾਲ ਬੰਦੇ ਦੀ ਕਿਰਦਾਰੀ ਨਾਲ ਅੱਜ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ, ਤੇਰੇ ਮਿੱਠੜੇ ਲੱਗਦੇ ਬੋਲ। ਆ ਮੇਰੇ ਖਾਸ ਨੇ ਯਾਰਾਨੇ ਜਿਨ੍ਹਾਂ ਨਾਲ, ਉਹਨਾਂ ਨੂੰ ਸੰਦੇ ਭੇਜਣੇ ਤੇ ਲੈਣੇ ਇਕਰਾਰ ਵੀ।